ਇਸ ਵੇਲੇ ਦੀ ਅਹਿਮ ਖਬਰ uttarakhand ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ Tempo-Traveler ਅਚਾਨਕ ਆਪਣਾ ਸੰਤੁਲਨ ਗਵਾ ਬਹਿੰਦਾ ਹੈ ਤੇ ਇਸੇ ਦੇ ਚਲਦਿਆਂ ਸਵਾਰੀਆਂ ਦੇ ਨਾਲ ਭਰਿਆ ਹੋਇਆ ਪੂਰੇ ਦਾ ਪੂਰਾ ਇਹ Tempo-Traveler ਨਦੀ ਦੇ ਵਿੱਚ ਜਾ ਡਿੱਗਦਾ। ਅਲਕਨੰਦਾ ਨਹਿਰ ਹੈ ਜਿਸ ਦਾ ਤੇਜ਼ ਵਹਾਅ ਹੁੰਦਾ ਹੈ। ਇਸੇ ਦੇ ਚਲਦਿਆਂ ਅੱਠ ਜਣਿਆਂ ਦੀ ਜਾਨ ਚਲੀ ਗਈ ਹੈ, ਕਈ ਲੋਕ ਰੁੜ ਗਏ ਨੇ ਜਿਨ੍ਹਾਂ ਦੀ ਤਲਾਸ਼ ਕੀਤੀ ਜਾ ਰਹੀ ਹੈ, ਰੈਸਕਿਊ ਕੀਤਾ ਜਾ ਰਿਹਾ। ਲਗਾਤਾਰ ਇੱਥੇ ਟੀਮਾਂ ਜੁੜੀਆਂ ਹੋਈਆਂ ਨੇ ਜਿਨ੍ਹਾਂ ਦੇ ਵੱਲੋਂ ਰੈਸਕਿਊ ਕਰਕੇ ਕਰਕੇ ਰੁੜ ਗਏ ਬੰਦਿਆਂ ਦੀ ਤਲਾਸ਼ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਅਲਕਨੰਦਾ ਨਦੀ ਦੇ ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਰੈਸਕਿਊ ਕਰਨ ਦੇ ਵਿੱਚ ਵੀ ਦਿੱਕਤ ਪੇਸ਼ ਆ ਰਹੀ ਹੈ, ਜਿਸ ਕਰਕੇ ਇੰਨਾ ਸਮਾਂ ਲੱਗ ਰਿਹਾ ਹੈ। ਜਾਣਕਾਰੀ ਦੇ ਮੁਤਾਬਕ uttarakhand ਦੇ ਵਿੱਚ ਰੁਦਰਪ੍ਰਯਾਗ ਜ਼ਿਲ੍ਹੇ ਦੇ ਬਦਰੀਨਾਥ ਹਾਈਵੇ ਤੇ ਇਹ ਵੱਡਾ ਸੜਕ ਹਾਦਸਾ ਵਾਪਰਿਆ, ਜਿੱਥੇ ਇੱਕ Tempo-Traveler ਲੰਘ ਰਿਹਾ ਸੀ। ਸਵਾਰੀਆਂ ਦੇ ਨਾਲ ਭਰਿਆ ਹੋਇਆ ਇਹ Tempo-Traveler ਸੀ ਜੋ ਬਦਰੀਨਾਥ ਹਾਈਵੇ ਤੋਂ ਲੰਘ ਰਿਹਾ ਸੀ ਤੇ ਇਸੇ ਦੌਰਾਨ ਅਚਾਨਕ Tempo-Traveler ਦਾ ਸੰਤੁਲਨ ਗਵਾ ਹੋ ਜਾਂਦਾ ਹੈ ਡਰਾਈਵਰ ਦੇ ਕੋਲੋਂ, ਜਿਸ ਦੇ ਚਲਦਿਆਂ ਸਿੱਧਾ Tempo-Traveler ਅਲਕਨੰਦਾ ਨਦੀ ਦੇ ਵਿੱਚ ਜਾ ਡਿੱਗਦਾ ਹੈ, ਜਿਸ ਕਾਰਨ ਅੱਠ ਜਣਿਆਂ ਦੀ ਜਾਨ ਚਲੀ ਗਈ ਹੈ, ਅੱਠ ਲੋਕਾਂ ਦੀ ਮੌਤ ਹੋ ਗਈ ਹੈ। ਫਿਲਹਾਲ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ, ਕੁਝ ਲੋਕ ਜ਼ਖਮੀ ਦੱਸੇ ਜਾ ਰਹੇ ਨੇ ਤੇ ਕਈਆਂ ਦੀ ਅਜੇ ਤਲਾਸ਼ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਪਾਣੀ ਦੇ ਤੇਜ਼ ਵਹਾਅ ਦੇ ਕਾਰਨ ਕੁਝ ਦੇ ਰੁੜ ਜਾਣ ਦੀ ਆਸ਼ੰਕਾ ਜਤਾਈ ਜਾ ਰਹੀ ਹੈ ਤੇ ਰੁੜ ਗਏ ਲੋਕਾਂ ਨੂੰ ਤਲਾਸ਼ੀ ਉਹਨਾਂ ਦੀ ਤਲਾਸ਼ ਅਭਿਆਨ ਜਿਹੜਾ ਇੱਥੇ ਚਲਾਇਆ ਜਾ ਰਿਹਾ। ਰੈਸਕਿਊ ਟੀਮਾਂ ਪ੍ਰਸ਼ਾਸਨ ਦੇ ਵੱਲੋਂ ਲਗਾਈਆਂ ਗਈਆਂ ਤੇ ਇਸ ਦੇ ਨਾਲ ਹੀ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ Tempo-Traveler ਦੇ ਵਿੱਚ ਕਰੀਬ ਸਤਾਰਾਂ ਯਾਤਰੀ ਸਵਾਰ ਸੀ। ਫਿਲਹਾਲ ਇਸ ਘਟਨਾ ਦੇ ਬਾਅਦ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇੱਕ ਟੀਮ ਦਾ ਗਠਨ ਕਰ ਦਿੱਤਾ ਗਿਆ ਜਿਹੜੀ ਪੂਰੀ ਤਹਿ ਤੱਕ ਜਾਏਗੀ ਕਿ Tempo-Traveler ਕਿੱਥੋਂ ਚੱਲਿਆ ਸੀ, ਕਿੱਥੇ ਇਸਨੇ ਜਾਣਾ ਸੀ, ਕਿੰਨੇ ਲੋਕ ਵਿੱਚ ਸਵਾਰ ਸਨ ਤੇ ਜਿਹੜੇ ਮ੍ਰਿਤਕ ਨੇ ਉਹਨਾਂ ਦੇ ਪਰਿਵਾਰਾਂ ਨੂੰ ਸੂਚਿਤ ਕਰਨ ਦੇ ਲਈ ਵੀ ਇਸ ਟੀਮ ਦੇ ਵੱਲੋਂ ਪੂਰੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਪਰਿਵਾਰਾਂ ਨੂੰ ਸੂਚਿਤ ਕੀਤਾ ਜਾ ਸਕੇ। ਦੂਸਰੇ ਪਾਸੇ ਜ਼ਖਮੀਆਂ ਨੂੰ ਨੇੜਲੇ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ, ਦਾਖਲ ਕਰਵਾ ਕੇ ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ। ਦੂਸਰੇ ਇਸੇ ਘਟਨਾ ਨੂੰ ਲੈ ਕੇ uttarakhand ਦੇ ਸੀਐਮ ਪੁਸ਼ਕਰ ਸਿੰਘ ਧਾਮੀ ਦੇ ਵੱਲੋਂ ਵੀ ਬਿਆਨ ਸਾਹਮਣੇ ਆਇਆ, ਜਿਨ੍ਹਾਂ ਨੇ ਇਸ ਵੱਡੀ ਘਟਨਾ ਦੇ ਉੱਪਰ ਅਫਸੋਸ ਜ਼ਾਹਿਰ ਕੀਤਾ, ਨਾਲ ਹੀ ਕਿਹਾ ਕਿ ਸਾਡੀਆਂ ਟੀਮਾਂ, ਰੈਸਕਿਊ ਟੀਮਾਂ ਲਗਾਤਾਰ ਇੱਥੇ ਰੈਸਕਿਊ ਕਰ ਰਹੀਆਂ ਨੇ, ਕੋਸ਼ਿਸ਼ ਕੀਤੀ ਜਾਵੇਗੀ ਤੇ ਮੈਂ ਵੀ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਹਾਂ ਕਿ ਜਿਹੜੇ ਜ਼ਖਮੀ ਨੇ ਉਹ ਜਲਦੀ ਤੰਦਰੁਸਤ ਹੋ ਜਾਣ ਤੇ ਜਿਨ੍ਹਾਂ ਨੇ ਇਸ ਹਾਦਸੇ ਦੇ ਵਿੱਚ ਜਵਾਨ ਜਾਨ ਗਵਾ ਲਈ ਹੈ ਉਹਨਾਂ ਦੀ ਆਤਮੀ ਆਤਮਾ ਨੂੰ ਸ਼ਾਂਤੀ ਮਿਲੇ। ਇਸ ਤਰੀਕੇ ਦਾ ਇੱਕ ਟਵੀਟ ਸੀਐਮ ਪੁਸ਼ਕਰ ਧਾਮੀ ਦੇ ਵੱਲੋਂ ਵੀ ਆਪਣੇ ਟਵਿੱਟਰ ਹੈਂਡਲ ਤੋਂ ਕੀਤਾ ਗਿਆ ਤੇ ਨਾਲ ਹੀ ਕਿਹਾ ਗਿਆ ਕਿ ਟੀਮਾਂ ਲਗਾਤਾਰ ਇੱਥੇ ਕੰਮ ਕਰ ਰਹੀਆਂ ਨੇ, ਜਿੱਥੇ ਇੱਕ ਪਾਸੇ ਰੈਸਕਿਊ ਚੱਲ ਰਿਹਾ ਤਾਂ ਦੂਸਰੇ ਪਾਸੇ ਇਸ ਘਟਨਾ ਦੀ ਜਾਂਚ ਵੀ ਕਰਵਾਈ ਜਾਏਗੀ ਕਿ ਆਖਰ ਕੀ ਕਾਰਨ ਰਿਹਾ ਹੈ ਕਿ ਅਚਾਨਕ Tempo-Traveler ਦਾ ਸੰਤੁਲਨ ਨਿਕਲ ਜਾਂ ਸੰਤੁਲਨ ਨਹੀਂ ਰਹਿੰਦਾ, ਸੰਤੁਲਨ ਖੋ ਬੈਠਦਾ ਹੈ ਡਰਾਈਵਰ। ਆਖਰ ਕੀ ਕਾਰਨ ਰਿਹਾ ਤੇ ਕਿਵੇਂ ਇਹ ਵੱਡਾ ਹਾਦਸਾ ਵਾਪਰਿਆ, ਉਸ ਨੂੰ ਲੈ ਕੇ ਪੂਰੀ ਤਹਿ ਤੱਕ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਟੀਮਾਂ ਲੱਗੀਆਂ ਹੋਈਆਂ ਨੇ। ਫਿਲਹਾਲ ਬੇਹੱਦ ਵੱਡੀ ਖਬਰ, ਬੇਹੱਦ ਮੰਦਭਾਗੀ ਖਬਰ, ਜਿਸ ਨੇ ਅੱਠ ਜਾਨਾਂ ਲੈ ਲਈਆਂ। ਇੱਕ ਵਾਰ ਫਿਰ ਤੋਂ ਦੱਸਦੇ ਹਾਂ, uttarakhand ਦੇ ਰੁਦਰ ਰੁਦਰਪ੍ਰਯਾਗ ਜ਼ਿਲ੍ਹੇ ਦੇ ਵਿੱਚ ਬਦਰੀਨਾਥ ਹਾਈਵੇ ਤੇ ਇਹ ਵੱਡਾ ਹਾਦਸਾ ਹੋਇਆ। ਸਵਾਰੀਆਂ ਦੇ ਨਾਲ ਭਰਿਆ Tempo-Traveler ਬਦਰੀਨਾਥ ਹਾਈਵੇ ਤੋਂ ਸੰਤੁਲਨ ਗਵਾ ਬਹਿੰਦਾ ਹੈ ਤੇ ਬੇਕਾਬੂ ਹੋ ਕੇ ਅਲਕਨੰਦਾ ਨੰਦਾ ਨਦੀ ਦੇ ਵਿੱਚ ਜਾ ਡਿੱਗਦਾ। ਇਸੇ ਥਾਂ ਤੋਂ, ਕਿਉਂਕਿ uttarakhand ਦੇ ਰੁਦਰਪ੍ਰਯਾਗ ਦੇ ਵਿੱਚ ਜਿਹੜੀ ਅਲਕਨੰਦਾ ਨਦੀ ਕਈ ਇਲਾਕਿਆਂ ਤੋਂ ਹੋ ਕੇ ਨਿਕਲਦੀ ਹੈ, ਇਸੇ ਨਦੀ ਦੇ ਵਿੱਚ ਹੀ ਬਦਰੀਨਾਥ ਹਾਈਵੇ ਤੋਂ ਇਹ Tempo-Traveler ਜਾ ਡਿੱਗਦਾ। ਸਵਾਰੀਆਂ ਇਸ ਦੇ ਵਿੱਚ ਸਵਾਰ ਹੁੰਦੀਆਂ ਨੇ, ਜਿਸ ਕਾਰਨ ਅੱਠ ਲੋਕਾਂ ਦੀ ਹੁਣ ਤੱਕ ਇਸ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਅੱਠ ਲੋਕਾਂ ਦੀ ਜਾਨ ਚਲੇ ਗਈ ਹੈ। ਕਈ ਜ਼ਖਮੀ ਨੇ ਜਿਨ੍ਹਾਂ ਦਾ ਨੇੜਲੇ ਹਸਪਤਾਲ ਦੇ ਵਿੱਚ ਇਲਾਜ ਕਰਵਾਇਆ ਜਾ ਰਿਹਾ ਹੈ ਤੇ ਜਿਹੜੇ ਲਾਪਤਾ ਨੇ, ਜਿਨ੍ਹਾਂ ਨੂੰ ਲੈ ਕੇ ਆਸ਼ੰਕਾ ਜਤਾਈ ਜਾ ਰਹੀ ਹੈ ਕਿ ਉਹ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਏ ਨੇ, ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।